ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰ ਕਰਦਾ ਹਾਂ ਉਸ ਕਾਲ ਪੁਰਖ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਜਿਹਦੀ ਕਿਰਪਾ ਦੇ ਨਾਲ ਇੱਥੇ ਧਿਕਰ ਮਹਾਰਾਜ ਨੇ ਹੱਥ ਦੇ ਕੇ ਜਿਹੜੇ ਜਿੱਥੋਂ ਜੇਲ੍ਹ ਦੇ ਵਿੱਚੋਂ ਬਾਹਰ ਕਢਾਇਆ ਫਿਰ ਮੈਂ ਉਹ ਧੰਨਵਾਦ ਕਰਦਾ ਹਾਂ ਲੋਕਾਂ ਦਾ ਉਹ ਨੌਜਵਾਨਾਂ ਦਾ ਜੀ ਕਰਦਾ ਕਿ ਕੱਲੇ-ਕੱਲੇ ਨੌਜਵਾਨ ਦੇ ਯਾਰਾਂ ਪੈਰੀ ਹੱਥ ਲਾਵਾ ਹਨ ਤੇ ਜਿੱਥੇ ਤੇ ਕਰ ਗੱਲ ਰਹੀ ਮੇਰੀ ਥੋੜਾ ਭਰਾ ਚਾਹੇ ਮੇਰੀ ਜਾਨ ਚਲੀ ਜਾਵੇ ਪੰਜਾਬ ਦੇ ਲਈ ਲੜਦੇ ਦੀ ਲੋਕਾਂ ਦੇ ਲਈ ਹੱਕਾਂ ਦੇ ਲਈ ਲੜਦੇ ਦੀ ਤਾਂ ਕੋਈ ਪਰਵਾਹ ਨਹੀਂ ਲੱਗੀ ਤੁਸੀਂ ਆਪਦੇ ਭਰਾ ਨੂੰ ਮਾਣ ਸਤਿਕਾਰ ਹੀ ਏਡਾ ਵੱਡਾ ਦਿੱਤਾ ਅਗਲੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲਈ ਆਇਆ ਉਹ ਇਹ ਗੱਲ ਕਰਨ ਲਈ ਆਇਆ ਵੀਰੋ ਨੌਜਵਾਨ ਨੂੰ ਆਸਟਾਮ ਜਿਹੜੀ ਪੰਜਾਬ ਦੀ ਜਮੀਨਾਂ ਦੀ ਲੜਾਈ ਪੰਜਾਬ ਦਾ ਜਿਹੜਾ ਕਿ ਸਾਡਾ ਜਿਹੜਾ ਖੇਤੀਬਾੜੀ ਬਚਾਉਣ ਦੀ ਜਿਹੜੀ ਲੜਾਈ ਆ ਸਾਡੀ ਉਹ ਜਿਹੜੀ ਦੂਜੀ ਲੜਾਈ ਜਿਹੜੀ ਸ਼ੁਰੂ ਹੋ ਗਈ ਦੂਜੀ جنگ ਸ਼ੁਰੂ ਹੀ ਹੋ ਗਈ ਪਹਿਲੀ جنگ ਆਪਾਂ ਜਿੱਤ ਗਏ ਸੀਗੇ ਹੁਣ ਦੂਜੀ ਜੰਗ ਜਿਹੜੀ ਆਪਾਂ ਜਿੱਤਣ ਲਈ ਆਪਾਂ ਜਾ ਰਹੇ ਹਾਂ ਉਹਦੇ ਵਿੱਚ ਸਾਡੇ ਬਾਪੂ ਜਾ ਰਹੇ ਨੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਨੌਜਵਾਨਾਂ ਨੂੰ ਮੈਂ ਥੋੜਾ ਜਿਹਾ ਮੇਰਾ ਕਾਈ ਫੜ ਜਾ ਮੇਰਾ ਬੁਖਾਰ ਪੂਰ ਜਾ ਮੇਰਾ ਵਿਗੜਿਆ ਹੋਇਆ ਅੱਜ ਠੀਕ ਹੋ ਜੇ ਇਹ ਕੱਲ ਠੀਕ ਹੋ ਜੇ ਜਦੋਂ ਵੀ ਠੀਕ ਹੋ ਗਿਆ ਰਾਤ ਮੈਂ ਨਾ ਅਸੀਂ ਉਧਰ ਨੂੰ ਦਿੱਲੀ ਨੂੰ ਚਾਲੇ ਪਾਉਣ ਦੀ ਕੋਸ਼ਿਸ਼ ਕੀਤੀ ਸੀ ਉਹ ਮੈਨੂੰ ਰਾਤ ਫੇਰ ਠੰਡ ਜੀ ਲੱਗਣ ਲੱਗੀ ਮੈਨੂੰ ਇਹ ਆਮਲੇ ਵਰਕੇ ਕਹਿੰਦੇ ਯਾਰ ਤੂੰ ਘਰੇ ਚੱਲਦੇ ਆ ਤੇ ਉਹ ਬੁਖਾਰ ਦਾ ਰਾਤ ਫੇਰ ਚੜ ਗਿਆ ਤੁਸੀਂ ਰਾਤ ਨੂੰ ਮੁੜ ਕੇ ਆਏ ਤੇ ਮੈਂ ਅੱਜ ਠੀਕ ਹੋ ਕੇ ਕੱਲ ਠੀਕ ਹੋ ਕੇ ਮੈਂ ਤੁਹਾਡੇ ਸਾਰੇ ਨੌਜਵਾਨਾਂ ਦੇ ਵਿੱਚ ਉੱਥੇ ਆਪਾਂ ਸਾਰਿਆਂ ਨੇ ਰਲ ਕੇ ਜਿਹੜੀ ਆਪਾਂ ਜੰਗ ਜਿੱਤਣੀ ਹੈ ਸਾਡੀਆਂ ਜਿਹੜੀਆਂ ਫਸਲਾਂ ਤੇ ਐਮਐਸਪੀ ਜਿਹੜੀਆਂ ਸਾਡੀਆਂ ਜਿਹੜੇ ਸਾਡੀਆਂ ਫਸਲਾਂ ਲਗੀਆਂ ਇਹਨਾਂ ਨੂੰ ਮਨਮਰਜ਼ੀ ਨਾਲ ਵਪਾਰੀ ਖਰੀਦ ਦੇਣਗੇ ਕੋਈ ਫਸਲਾਂ ਤੇ ਰੇਟ ਨਹੀਂ ਕੁਝ ਨਹੀਂ ਹੈਗਾ ਉਹ ਸਾਡੀ ਐਮਐਸਪੀ ਦੀ ਲੜਾਈ ਸਵਾਮੀ ਰਾਥਨ ਰਿਪੋਰਟ ਦੀ ਲੜਾਈ ਕਰਜਾ ਜਿਹੜੀ ਸਾਡੀ ਮੁਕਤੀ ਦੀ ਲੜਾਈ ਕਰਜੇ ਤੇ ਸਾਰੇ ਦੇ ਲਕੀਰ ਬਜਣੀ ਚਾਹੀਦੀ ਆ ਤੇ ਜਿਹੜੇ ਸਾਡੀਆਂ ਦਿੱਲੀ ਦੇ ਵਿੱਚ ਸਾਡੇ ਸ਼ਹੀਦ ਹੋਏ ਨੇ ਉਹ ਪਰਿਵਾਰਾਂ ਦੇ ਤੇ ਜਿਹੜੀਆਂ ਸਾਡੀਆਂ ਨੌਕਰੀਆਂ ਉਹਨਾਂ ਦੀ ਲੜਾਈ ਜਿਹੜੇ ਸਾਡੇ ਨੌਜਵਾਨਾਂ ਨੂੰ ਜਿੰਨਾ ਸਾਡੇ ਪਰਵਾਹ ਸੀ ਉਹਨਾਂ ਨੇ ਨੌਕਰੀਆਂ ਦੀ ਲੜਾਈ ਤੇ ਅਗਲੀ ਜਿਹੜੀ ਕਿ ਸਾਡੀ ਮੰਗ ਆ ਉਹਦੇ ਵਿੱਚ ਕਿ ਪੰਜਾਬ ਦੇ ਜਿਹੜੇ ਜਿਹੜੇ ਸਾਡੇ ਰਹਿੰਦੇ ਜਿਹੜੇ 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 ਸਾਡੇ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ ਕੋਈ ਵਾਅਦਾ ਪੂਰਾ ਨਹੀਂ ਕਰਿਆ ਪਰਚੇ ਸੀਗੇ ਜਿੰਨੇ ਪਰਚੇ ਪਾਏ ਸੀਗੇ ਭਾਜਪਾ ਨੇ ਉਸ ਸੰਦੋਲਨ ਵੇਲੇ ਉਹ ਕੈਨਸਲ ਨਹੀਂ ਕਰੇ ਇਹ ਸਾਰ ਜਿਹੜੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੀ ਜਿਹੜੀ ਹੋਂਦ ਦੀ ਲੜਾਈ ਆ ਪੰਜਾਬ ਦੀ ਬजूद ਦੀ ਲੜਾਈ ਆ ਇਸ ਕਰਕੇ ਨੌਜਵਾਨਾਂ ਨੂੰ ਇਹ ਆਪਣੀ ਆਪਣੀ ਜਿਹੜੀ ਕਾਮ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਾਮ ਆ ਅਸੀਂ ਸੰਘਰਸ਼ੀ ਕਾਮ ਆ ਸਾਡੇ ਅਸੀਂ ਲੜਨ ਜਾਣਦੇ ਆ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਵੀ ਆਪਾਂ ਦਿੱਲੀ ਦੇ ਜਿਹੜੇ ਸਿੰਘੂ ਖਨੌਰੀ ਬਾਰਡਰ ਤੇ ਦੂਸਰਾ ਇਧਰਲਾ ਬਾਰਡਰ ਦੋਨਾਂ ਬਾਰਡਰਾਂ ਤੇ ਆਪਾਂ ਪਹੁੰਚੀਏ ਪਹੁੰਚ ਕੇ ਜਿਹੜਾ ਆਪਾਂ ਬਾਪੂਆਂ ਦੇ ਨਾਲ ਮੋਟੇ ਦੇ ਨਾਲ ਮੋਟਾ ਲਾਈ ਖੜੀਏ ਮੇਰੀ ਅਗਲੀ ਬੇਨਤੀ ਮੇਰੀ ਕਲਾਕਾਰ ਭਰਾਵਾਂ ਨੂੰ ਆ ਤੁਹਾਨੂੰ ਬਹੁਤ ਨੌਜਵਾਨ ਸੁਣਦੇ ਨੇਗੇ ਬਹੁਤ ਨੌਜਵਾਨ ਦੇਖਦੇ ਨੇਗੇ ਜਿਵੇਂ ਤੁਸੀਂ ਪਹਿਲਾਂ ਸਾਥ ਦਿੱਤਾ ਉਹੀ ਸਾਥ ਹੁਣ ਦਿਓ ਉਹੀ ਸਾਥ ਤੁਸੀਂ ਸਾਰੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਆਪਣੇ ਭਰਾਵਾਂ ਨੂੰ ਛੋਟਿਆਂ ਨੂੰ ਸਮਝਾ ਕੇ ਆਪਾਂ ਉੱਤਰ ਨੂੰ ਚੱਲੀਏ ਤੇ ਪਹਿਲਾਂ ਵੀ ਤੁਸੀਂ ਨੌਜਵਾਨ ਹਰ ਇੱਕ ਸਿਸਟਮ ਦੀ ਰੀੜ ਦੀ ਹੱਡੀ ਹੁੰਦੀ ਹੈ ਜੋ ਅੱਜ ਤੱਕ ਠੀਕ ਹੈ ਜੋ ਅੱਜ ਤੱਕ ਬੰਦੂਰ ਚ ਜਿੱਤੇ ਨੇ ਲੜਾਈਆਂ ਜਿੱਤੀਆਂ ਨਹੀਂ ਆ ਨੌਜਵਾਨਾਂ ਦਾ ਉਹ ਵੱਡਾ ਸਾਥ ਰਿਹਾ ਸਾਡੀ ਜਿਹੜੀ ਆਜ਼ਾਦੀ ਦੀ ਲੜਾਈ ਸੀਗੀ ਜਦੋਂ ਸਾਡਾ ਦੇਸ਼ ਗੁਲਾਮ ਸੀ ਅੰਗਰੇਜ਼ਾਂ ਦੇ ਅਧੀਨ ਉਦੋਂ ਸਾਡੇ ਕਰਤਾਰ ਸਿੰਘ ਸਰਾਭਾ ਪਾਗ ਸਿੰਘ ਰਾਜਗੁਰੂ ਸਖਦੇਵ ਵਰਗੇ 24-24 ਸਾਲ ਦੇ ਨੌਜਵਾਨ ਤੇ ਉਧਰੋਂ ਸਿੰਘ ਵਰਗੇ ਨੌਜਵਾਨ ਗਦਰੀ ਬਾਬੇ ਇਹਨਾਂ ਨੌਜਵਾਨਾਂ ਦਾ ਕਰਕੇ ਹੀ ਜਿਹੜਾ ਡਿੱਗੀ ਜਾਂਦਾ ਉੱਤੇ ਇਹਨੂੰ ਥੱਲੇ ਕਰ ਬੰਦ ਹੋ ਗਈ ਤਾਂ ਜਗ ਬੜ ਪਿਆ ਪਿਆ ਬਹੁਤ ਖੜਦੇ ਤੇ ਇਹ ਸਾਡਾ ਉਹਨਾਂ ਨੌਜਵਾਨਾਂ ਕਰਕੇ ਜਿਹੜੀਆਂ ਆਪਾਂ ਵੱਡੀਆਂ ਚੰਗਾਂ ਜਿੱਤੀਆਂ ਨਹੀਂਆਂ ਤੇ ਤੁਹਾਡਾ ਭਰਾ ਬਸ ਅੱਜ ਜਾਂ ਕੱਲ ਦੇ ਵਿੱਚ ਉੱਥੇ ਆਪਾਂ ਪਹੁੰਚਾਂਗੇ ਬਾਰਡਰਾਂ ਦੇ ਮੈਦਾਨ ਨੂੰ ਮੈਨੂੰ ਡਾਕਟਰ ਫਿਤੀ ਜਾਂਦਾ ਇੱਥੋਂ ਬਰਨਾਲੇ ਨੂੰ ਤੇ ਮੈਂ ਉੱਥੇ ਪਹੁੰਚਾਂਗੇ ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਆਪਾਂ ਪਹੁੰਚੀ ਤੇ ਨੌਜਵਾਨੋ ਮੈਂ ਦੁਬਾਰਾ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਅੱਜ ਤੁਸੀਂ ਆਪਣੇ ਭਰਾ ਦਾ ਸਾਥ ਦਿੱਤਾ ਮੈਂ ਉਸ ਵਹਿਕ ਨੂੰ ਜਾਣ ਕੇ ਕਹਿੰਦਾ ਵੀ ਸੱਚੇ ਪਾਤਸ਼ਾਹ ਜੀ ਜਿੰਦ ਜਾਣੇ ਪੰਜਾਬ ਦੇ ਲੇਖੇ ਲੱਗੇ ਸੱਚੇ ਪਾਤਸ਼ਾਹ ਤੇ ਲੋਕਾਂ ਦੇ ਕੰਮਾਂ ਦੇ ਲੇਖੇ ਲੱਗੇ ਤੇ ਐਵੇਂ ਜਿ ਕਰੂੰ ਜਿਵੇਂ ਸਾ ਤੁਹਾਡੇ ਲਈ ਲੜਦਾ ਰਹੂੰਗਾ ਕਦੇ ਵੀ ਜਿਹੜੀ ਕਿ ਤੁਹਾਡੇ ਭਰਾ ਦਾ ਤੁਸੀਂ ਸਰਕਾਰਾਂ ਅਗੇ ਸਿਸਟਮ ਅਗੇ ਸੁਰਣੀ ਵਾੜੀ ਦੇਖੋਗੇ ਤੇ ਵੀਰ ਬਣ ਕੇ ਹੁਣ ਆਪਣੀ ਜਿਹੜੀ ਅਗਲੀ ਲੰਗ ਆ ਉਹਦੇ ਵਿੱਚ ਆਪਾਂ ਸਾਰੇ ਨੌਜਵਾਨ ਸਾਥ ਦੇਈਏ ਆਪਾਂ ਇਹਦੇ ਬਾਟਰਾ ਦੇ ਜਾ ਕੇ ਬਾਪੂਆਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਗਏ ਇਹੀ ਮੇਰੀ ਇਹਨਾਂ ਕੁ ਮਿੰਟਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ